ਸਤਿ ਸ਼੍ਰੀ ਅਕਾਲ, Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਵੀਡੀਓ ਲੈ ਕੇ ਆਏ ਆਪਾਂ ਜਿਹੜਾ ਬਹੁਤ ਜ਼ਿਆਦਾ ਵਧੀਆ ਚੀਜ਼ਾਂ ਆਪਾਂ ਤੁਹਾਨੂੰ ਦਿਖਾਵਾਂਗੇ, ਜਿਹੜੀਆਂ ਆਪਾਂ ਵੀਡੀਓ ਦੇ ਵਿੱਚ ਲਾਉਣੀਆਂ ਨੇ। ਤੁਸੀਂ ਇਦਾਂ ਦੀ ਕੋਈ ਕਿਸੇ ਵੀ ਚੀਜ਼ ਆਪਣੇ ਬੱਚੇ ਲਈ ਜਾਂ ਆਪਣੇ ਲਈ ਤੁਸੀਂ ਸਾਡੇ ਤੋਂ ਤਿਆਰ ਕਰਵਾਉਣੀ ਹੈ ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋਗੇ। ਪਹਿਲਾਂ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ, ਚੈਨਲ ਨੂੰ ਅੱਗੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ, ਤਾਂ ਕਿ ਤੁਹਾਡੇ ਵਰਗੀਆਂ ਹੋਰ ਭੈਣਾਂ ਤੱਕ ਆਪਣੀ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚ ਸਕੇ ਤੇ ਉਹ ਆਪਣੇ ਨਾਲ ਜੁੜ ਸਕਣ, ਸੋਹਣਾ ਸੋਹਣੇ ਸੂਟ ਘਰ ਬੈਠੇ ਮੰਗਵਾ ਸਕਣ, ਸੋਹਣੇ ਸੋਹਣੀਆਂ ਇੱਦਾਂ ਦਾ ਕੋਈ ਪੀਸ ਜੈਕਟ ਟੋਪੀ ਵਗੈਰਾ ਕੋਈ ਤਿਆਰ ਕਰਵਾਉਣਾ ਤੇ ਉਹ ਆਪਾਂ ਨੂੰ ਆਰਡਰ ਦੇ ਸਕਣ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਆ ਵੀਡੀਓ ਦੀ ਸਟਾਰਟਿੰਗ। ਇਹ ਜਿਹੜਾ ਆਪਾਂ ਤੁਹਾਨੂੰ ਦਿਖਾਵਾਂਗੇ ਕੋਟੀਆਂ, ਸਵੈਟਰ, ਇਹ ਛੋਟੇ ਬੇਬੀ ਦੀਆਂ ਨੇ। ਇਹ ਵੀ ਆਪਣਾ ਜਿਹੜਾ ਸਮਾਨ ਆ ਸਾਰਾ ਬਾਹਰੇ ਫੋਰਨ 'ਚ ਜਾਣਾਗਾ, ਆਊਟ ਆਫ ਕੰਟਰੀ। ਪਹਿਲਾਂ ਆਪਾਂ ਦਿਖਾਉਂਦੇ ਆ ਤੁਹਾਨੂੰ ਇੱਕ ਜੈਕਟ ਦਿਖਾਉਂਦੇ ਆ। ਛੋਟੇ ਬੇਬੀ ਲਈ ਆਪਾਂ ਨੇ ਸਮਾਨ ਇਹ ਸਾਰਾ ਤਿਆਰ ਕੀਤਾਗਾ। ਵਾਈਟ ਕਲਰ ਦੀ ਜੈਕਟ ਆ ਗਈ, ਚੈੱਕ ਕਰ ਸਕਦੇ ਹੋਗੇ। ਬੈਕ ਫਰੰਟ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ। ਐਦਾਂ ਦੇ ਕਟਾਮਾਂ ਵਾਲੇ ਆਪਾਂ ਨੇ ਇਹਨਾਂ ਦੇ ਬਾਰਡਰ ਤਿਆਰ ਕੀਤੇ ਨੇ, ਨੀਚੋਂ ਵੀ ਐਦਾਂ ਹੀ ਤਿਆਰ ਕੀਤਾਗਾ। ਵਾਈਟ ਕਲਰ ਦੀ ਲਾਏ ਨੇ ਆਪਾਂ ਇਹਨਾਂ ਨੂੰ ਬਟਨ। ਪਹਿਲੀ ਕਲਰ ਦੀ ਇਹ ਵਾਲੀ ਜੈਕਟ ਆ ਗਈ। ਦੂਸਰੀ ਆਪਾਂ ਤੁਹਾਨੂੰ ਆਹ ਵਾਲਾ ਦਿਖਾਉਂਦੇ ਆਂਗੇ। ਬਹੁਤ ਜ਼ਿਆਦਾ ਵਧੀਆ ਪੀਸ ਤਿਆਰ ਕੀਤੇ ਨੇ। ਸਾਰੀ ਹੱਥ ਦੀ ਬੁਣਤੀ ਪਾਈ ਹੋਈ ਹੈ, ਮਸ਼ੀਨੀ ਕੰਮ ਨਹੀਂ ਹੈਗਾ, ਹੱਥਾਂ ਨਾਲ ਮਿਹਨਤ ਕੀਤੀ ਹੈਗੀ ਸਾਰੀ। ਅੱਗੇ ਆ ਗਈ ਆਪਣੇ ਕੋਲੇ ਇਹ ਵੀ ਜੈਕਟ ਆ ਗਈ। ਇਹ ਜਿਹੜੀ ਬੁਣੀ ਹੋਈ ਆ ਖਰੋਸੀਏ ਨਾਲ ਬੁਣੀ ਹੋਈ ਹੈਗੀ, ਚੈੱਕ ਕਰ ਸਕਦੇ ਹੋ। ਦੇਖੋ ਕਿੰਨਾ ਜ਼ਿਆਦਾ ਵਧੀਆ ਡਿਜ਼ਾਈਨ ਪਾਏ ਹੋਏ ਨੇ ਇਹਦੇ ਵਿੱਚ, ਚੌਰਸ ਡਿਜ਼ਾਈਨ ਦਿੱਤਾ ਹੋਇਆ ਬੈਕ ਤੇ। ਜਦੋਂ ਆਪਾਂ ਇਹ ਛੋਟੇ ਬੇਬੀ ਦੇ ਪਾਵਾਂਗੇ ਨਾ, ਪਾਏ ਹੋਏ ਬਹੁਤ ਜ਼ਿਆਦਾ ਵਧੀਆ ਲੱਗਣਗੇ। ਚੈੱਕ ਕਰੋ, ਇਹ ਸਾਰਾ ਖਰੋਸੀਏ ਦਾ ਕੰਮ ਕੀਤਾ ਹੋਇਆਗਾ। ਜਿਹੜਾ ਪਹਿਲਾਂ ਆਪਾਂ ਤੁਹਾਨੂੰ ਪੀਸ ਦਿਖਾਏ ਨੇ, ਸਾਰੇ ਆਪਾਂ ਸਲਾਈਆਂ ਨਾਲ ਬਣਾਏ ਨੇ। ਇੱਕ ਆਪਣੇ ਕੋਲੇ ਵੱਡੀਆਂ ਕੋਟੀਆਂ ਦੇ ਵੀ ਆਰਡਰ ਆਏ ਹੋਏ ਨੇ, ਉਹ ਵੀ ਤੁਹਾਨੂੰ ਆਪਾਂ ਇੱਕ ਦੋ ਦਿਨ ਚ ਸ਼ੋਅ ਕਰਾਂਗੇ। ਅੱਗੇ ਆਪਾਂ ਨੇ ਬਣੀ ਆ ਇਹ ਕੋਟੀ। ਇਹ ਜਿਹੜਾ ਕੋਟੀ ਹੈਗੀ ਆ ਵਾਈਟ ਕਾਫੀ ਜਿਹੇ ਸ਼ੇਡ ਦੀ ਪਸਮ ਹੈਗੀ। ਇਹਦੇ ਵਿੱਚ ਦੋ ਕਲਰਾਂ ਦਾ ਡਿਜ਼ਾਈਨ, ਕਲਰ ਕੰਬੀਨੇਸ਼ਨ ਰੱਖਿਆ ਗਿਆ ਤੇ ਡਿਜ਼ਾਈਨ ਪਾਇਆ ਗਾ। ਇਹ ਕੋਟੀ ਤਿਆਰ ਕੀਤੀ ਹੈਗੀ। ਇੱਕ ਆਹ ਵਾਲਾ ਆਪਾਂ ਨੇ ਕਨਸੈਪਟ ਤਿਆਰ ਕੀਤਾ। ਇਹ ਪਹਿਲਾਂ ਜਦੋਂ ਥੋੜਾ ਟਾਈਮ, ਕਾਫੀ ਟਾਈਮ ਪਹਿਲਾਂ ਹੀ ਚੱਲਦਾ ਹੁੰਦਾ ਸੀਗਾ ਬਹੁਤ ਜ਼ਿਆਦਾ। ਹੁਣ ਇਹ ਕੁਛ ਅੱਜ ਕੱਲ੍ਹ ਇਹਦਾ ਟ੍ਰੈਂਡ ਘੱਟ ਹੈਗਾ। ਇੱਕ ਵਾਰ ਆਪਾਂ ਨੇ ਇਹ ਤਿਆਰ ਕਰਕੇ ਦਿੱਤਾ ਗਾ। ਇਹਦੇ ਨਾਲ ਪਜਾਮੀ ਆਗੀ, ਆ ਇਦਾਂ ਜਾਕਟ ਦੀ ਟਾਈਪ ਆ ਜਾਊਗਾ ਤੇ ਆ ਇਹਦੀਆਂ ਜਿਹੜੀਆਂ ਤਣੀਆਂ ਨੇ ਉੱਤੇ ਬਾਹਾਂ ਤੇ ਆ ਜਾਣਗੀਆਂ।
ਦੇਖ ਸਕਦੇ ਹੋ। ਇਹਦੇ ਵਿੱਚ ਸਾਈਡਾਂ ਤੇ ਆਹ ਵਾਲੀ ਬੁਣਤੀ ਪਾਈ ਹੋਈ ਆ। ਐਦਾਂ ਪਜਾਮੀ ਦਾ ਨੀਚੇ ਆਪਾਂ ਨੇ ਬਾਰਡਰ ਕੀਤਾਗਾ। ਤੁਸੀਂ ਕੋਈ ਵੀ ਇਦਾਂ ਦਾ ਪੀਸ ਤਿਆਰ ਕਰਵਾਉਣਾਗਾ ਤਾਂ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ ਤੇ ਆਪਣੀ ਮਨਪਸੰਦੀ ਦੇ ਕੋਈ ਵੀ ਡਿਜ਼ਾਈਨ ਤੁਸੀਂ ਸਿਲੈਕਟ ਕਰਕੇ ਭੇਜ ਸਕਦੇ ਹੋ, ਉੱਦਾਂ ਦੀ ਆਪਾਂ ਬੁਣਤੀ ਪਵਾ ਕੇ ਤਿਆਰ ਕਰਵਾ ਦਾਂਗੇ। ਆਹ ਵਾਲੀ ਇਹਦੀ ਫਰੰਟ ਆ ਗਈ। ਨੈਕਸਟ ਹੈਗੀ ਆਪਣੇ ਕੋਲੇ ਫਰੋਕ। ਫਰੋਕ ਟਾਈਪ ਆ ਗਈ ਇਹ ਵਾਲੀ। ਗ੍ਰੀਨ ਦਾ ਤੇ ਯੈਲੋ ਦਾ ਕਲਰ ਕੰਬੀਨੇਸ਼ਨ ਹੈ ਇਹ। ਦੇਖ ਸਕਦੇ ਹੋ ਤੁਸੀਂ ਕਿੰਨੀ ਜ਼ਿਆਦਾ ਵਧੀਆ ਬਣਾਈ ਹੋਈ ਆ। ਇਹਨੂੰ ਆਪਾਂ ਬਟਨ ਨਹੀਂ ਲਾਏ ਹੈਗੇ, ਇੱਕ ਬਸ ਤਣੀ ਪਾ ਕੇ ਨਾ ਇਦਾਂ ਹੀ ਬਸ ਬੰਨਣ ਲਈ ਤਿਆਰ ਕੀਤੀ ਹੈਗੀ ਇਹ, ਕਿਉਂਕਿ ਹਰੇਕ ਪੀਸ ਦਾ ਜਿਹੜਾ ਤਿਆਰ ਕੀਤਾ ਹਰੇਕ ਪੀਸ ਨੂੰ ਇੱਕ ਵੱਖਰੀ ਜਿਹੀ ਲੁੱਕ ਦਿੱਤੀ ਹੈਗੀ। ਇਦਾਂ ਨਹੀਂ ਹੈਗਾ ਵੀ ਸਾਰੇ ਇੱਕ ਹੀ ਤਰ੍ਹਾਂ ਦੇ ਬਣਾਤੇ ਨੇ। ਆਹ ਵਾਲੀਆਂ ਦੀਆਂ ਰੱਖੀਆਂ ਨੇ ਸਲੀਵਸ, ਸਲੀਵਸ ਮੂਹਰੋਂ ਖੁੱਲੀਆਂ ਰੱਖੀਆਂ ਨੇ, ਚੈੱਕ ਕਰ ਸਕਦੇ ਹੋ ਤੁਸੀਂ। ਇਹ 2-2.5 ਸਾਲਾਂ ਦੇ ਬੱਚੇ ਦੇ ਆਰਾਮ ਨਾਲ ਆਊਗੀ, ਕਿਉਂਕਿ ਥੋੜੀ ਜਿਹੀ ਵੱਡੀ ਹੋਈ ਰੱਖੀ ਹੈਗੀ ਇਹ। ਅੱਗੇ ਵੀ ਆ ਗਈ ਆਪਣੇ ਕੋਲੇ ਕੋਟੀ, ਇਹ ਬਟਨ ਵਾਲੀ ਆ ਗਈ, ਇਦਾਂ ਇਹਦੇ ਵਿੱਚ ਬਟਨ ਰੱਖੇ ਨੇ। ਆਹ ਵਾਲੀ ਜਿਗ ਜੈਗ ਵਾਲਾ ਡਿਜ਼ਾਈਨ ਪਾਇਆ ਗਿਆ ਇਹਦੇ ਵਿੱਚ। ਆਹ ਵਾਲੀ ਇਹਦੀ ਬਣਾਈ ਆ ਬਾਹਾਂ, ਬਾਹਾਂ ਤੇ ਡਿਜ਼ਾਈਨ ਕਰਤਾ, ਕਿਉਂਕਿ ਬੱਚਿਆਂ ਦੇ ਥੋੜੇ ਜਿਹੇ ਡਿਜ਼ਾਈਨਰ ਜਿਹੇ ਪੀਸ ਹੀ ਸੋਹਣੇ ਲੱਗਦੇ ਨੇ, ਸਿੰਗਲ ਜਿਹਾ ਕਲਰ ਨਹੀਂ ਸੋਹਣਾ ਲੱਗਦਾ ਹੈਗਾ। ਅੱਗੇ ਆ ਗਈ ਆਪਣੇ ਕੋਲੇ ਰੈੱਡ ਕਲਰ ਦੀ ਕੋਟੀ, ਰੈੱਡ ਦੇ ਵਿੱਚ ਆਪਾਂ ਨੇ ਪਾਈ ਆ ਵਾਈਟ। ਦੇਖੋ ਕਿੰਨਾ ਜ਼ਿਆਦਾ ਸੋਹਣਾ ਡਿਜ਼ਾਈਨ ਆ, ਬੱਚਿਆਂ ਦੇ ਪਾਈ ਹੋਈ ਬਹੁਤ ਜ਼ਿਆਦਾ ਵਧੀਆ ਲੱਗੂਗੀ। ਬਿਲਕੁਲ ਛੋਟਾ ਬੇਬੀ ਹੈ ਇਹ ਜਿਹਦੇ ਲਈ ਤਿਆਰ ਕੀਤਾ ਗਾ। ਫਰੰਟ ਬੈਕ ਸਾਰੀ ਸੇਮ ਬੁਣਤੀ ਪਾਈ ਹੋਈ ਆ। ਤੁਸੀਂ ਵੱਡਿਆਂ ਲਈ ਵੀ ਇਦਾਂ ਕੁਝ ਤਿਆਰ ਕਰਵਾਉਣਾ ਆਪਣੇ ਲਈ, ਤੁਸੀਂ ਆਪਣੇ ਲਈ ਵੀ ਤਿਆਰ ਕਰਵਾ ਸਕਦੇ ਹੋ। ਸਕਰੀਨਸ਼ਾਟ ਲੈ ਕੇ ਡਿਜ਼ਾਈਨ ਸੈਂਡ ਕਰ ਸਕਦੇ ਹੋ। ਇੱਕ ਆਪਾਂ ਨੇ ਆਹ ਬਣਾਇਆਗਾ, ਇਹਦੇ ਵਿੱਚ ਬਟਨ ਲਗਾਉਣ ਵਾਲੇ ਰਹਿੰਦੇ ਨੇ। ਇਹ ਵੀ ਕੋਟੀ ਦੀ ਟਾਈਪ ਆ, ਇਹ ਆਪਾਂ ਇੱਕ ਪੂਰੀ ਪਿੰਕ ਕਲਰ ਦੀ ਬਣਾਈ ਹੈਗੀ, ਬੁਣਤੀ ਪਾ ਕੇ ਇਦਾਂ ਦੀ।
ਆਹ ਵਾਲੀ ਰੱਖੀ ਆਪਾਂ ਨੇ ਇੱਕ ਕੈਪ, ਇੱਕ ਇਹ ਵਾਲੀਆਂ ਆਪਾਂ ਨੇ ਬਣਾ ਕੇ ਦਿੱਤੀਆਂ ਨੇ ਉਹਨਾਂ ਨੂੰ ਸੌਕਸ। ਵਿੰਟਰ 'ਚ ਜਦੋਂ ਜ਼ਿਆਦਾ ਠੰਡ ਹੁੰਦੀ ਹੈਗੀ ਨਾ, ਇਹ ਸੌਕਸ ਬਹੁਤ ਜ਼ਿਆਦਾ ਆਰਾਮਦਾਇਕ ਨੇ। ਜਿਵੇਂ ਬੱਚਾ ਕਈ ਵਾਰੀ ਤੁਰਦਾ ਗਾ, ਬੂਟ ਬਾਟ ਨਹੀਂ ਪਾਉਂਦਾ ਹੈਗਾ, ਇਹ ਪਾ ਦਿਓ, ਠੰਡ ਠੁੰਡ ਬਿਲਕੁਲ ਨਹੀਂ ਲੱਗਦੀ ਇਹਨਾਂ ਦੇ ਵਿੱਚ। ਬਹੁਤ ਵਧੀਆ ਚੀਜ਼ ਹੈਗੀ ਇਹ ਵਾਲੀ। ਇੱਕ ਆਪਾਂ ਨੇ ਬਣਾਈ ਆ। ਇਹ ਜਿਹੜੇ ਸੈੱਟ ਨੇ ਇਹ ਪੂਰੇ ਨੇ, ਇਹਦੇ ਨਾਲ ਆਹ ਵਾਲੀ ਕੈਪ ਰੱਖੀ ਹੈਗੀ, ਪੂਰਾ ਸੈੱਟ ਬਣਾ ਕੇ ਦਿੱਤਾ ਗਾ। ਤੇ ਆਹ ਵਾਲੇ ਆਪਾਂ ਰੱਖੇ ਨੇ ਮੋਜੇ, ਮੋਜੇ ਕਹਿ ਦਿੰਦੇ ਆ ਇਹਨਾਂ ਨੂੰ ਵੈਸੇ, ਸੌਕਸ ਜਿਵੇਂ ਆਪਾਂ ਕਹਿ ਦਿੰਦੇ ਆ, ਪਤਲੀਆਂ ਜਰਾਬਾਂ ਸੌਕਸ ਪਾ ਕੇ ਉੱਪਰ ਦੀ ਇਹ ਪਾਏ ਹੋਏ ਬਹੁਤ ਵਧੀਆ ਲੱਗਦੇ ਨੇ, ਬਿਲਕੁਲ ਵੀ ਬੱਚੇ ਨੂੰ ਠੰਡ ਨਹੀਂ ਲੱਗਦੀ। ਜਿਵੇਂ ਛੋਟੇ ਬੱਚੇ ਦੇ ਆਪਾਂ ਚਮੜੇ ਦੇ ਬੂਟ ਵਗੈਰਾ ਨਹੀਂ ਪਾ ਸਕਦੇ, ਉਹਨਾਂ ਲਈ ਇਹ ਬੈਸਟ ਚੀਜ਼ਾਂ ਹੁੰਦੀਆਂ ਨੇ। ਸੌਫਟ ਦੇ ਸੌਫਟ ਹੁੰਦੇ ਨੇ, ਬਾਕੀ ਬੱਚੇ ਨੂੰ ਠੰਡ ਤੋਂ ਰੋਕਦੇ ਨੇ। ਲਓ ਜੀ, ਇੱਕ ਆਪਾਂ ਕੀਤੀ ਆ ਵੱਡੀ ਜੈਕਟ ਤਿਆਰ, ਇਹ ਵੀ ਤੁਸੀਂ ਦੇਖ ਸਕਦੇ ਹੋ, ਖੁੱਲੀ ਡੁੱਲੀ ਗੋਲਡਨ ਜੇ ਕਲਰ ਦੀ। ਇਹਦੇ ਬੈਕ ਫਰੰਟ ਆਪਾਂ ਸਾਰੀ ਬੁਣਤੀ ਪਾਈ ਹੈਗੀ। ਇੱਕ ਆਪਾਂ ਕੋਟੀਆਂ ਵੀ ਤਿਆਰ ਕੀਤੀਆਂ ਨੇ, ਉਹਨਾਂ ਦੀ ਆਪਾਂ ਨੈਕਸਟ 1-2 ਦਿਨਾਂ ਦੇ ਵਿੱਚ ਵੀਡੀਓ ਲਾਵਾਂਗੇ। ਸਾਰਾ ਆਪਣਾ ਪਾਰਸਲ ਜਿਹੜਾ ਉਹ ਬਾਹਰੇ ਜਾਣਾਗਾ, ਥੋੜਾ ਜਿਹਾ ਆਪਣਾ ਕੰਮ ਰਹਿੰਦਾ ਗਾ ਉਹਦਾ ਹਜੇ। ਚੈੱਕ ਕਰ ਸਕਦੇ ਹੋ, ਇਹ ਵਾਲੀ ਕੋਟੀ ਆ ਗਈ। ਇੱਕ ਬਣਾਈ ਆਪਾਂ ਨੇ ਆਹ ਵਾਲੀ ਕੈਪ। ਤੁਸੀਂ ਇਦਾਂ ਦਾ ਕੁਝ ਵੀ ਸਾਡੇ ਤੋਂ ਤਿਆਰ ਕਰਵਾਉਣਾਗਾ ਆਪਣੇ ਬੱਚਿਆਂ ਲਈ, ਆਪਣੇ ਲਈ, ਤਾਂ ਤੁਸੀਂ ਸਾਨੂੰ ਸਕਰੀਨ ਤੇ ਆਪਣਾ ਨੰਬਰ ਲਾਇਆ ਹੁੰਦਾ, ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ ਤੇ ਸੋਹਣੇ ਸੋਹਣੇ ਡਿਜ਼ਾਈਨਰ ਜਿਹੇ ਪੀਸ ਆਪਣੇ ਲਈ ਜਾਂ ਆਪਣੇ ਬੱਚਿਆਂ ਲਈ ਤਿਆਰ ਕਰਵਾ ਸਕਦੇ ਹੋ। ਇੱਕ ਆਪਾਂ ਛੋਟੇ ਬੇਬੀ ਦਾ, ਬੱਚੀ ਦੀ ਬਣਾਈ ਆ ਸੂਟ, ਇਹ ਵੀ ਆਪਾਂ ਤੁਹਾਨੂੰ ਚੈੱਕ ਕਰਵਾਉਂਦੇ ਆਂਗੇ। ਬਹੁਤ ਜ਼ਿਆਦਾ ਵਧੀਆ ਗਾ ਡਿਜ਼ਾਈਨਰ ਜਿਹਾ ਪੀਸ। ਬੈਕ ਤੇ ਇਹਦੇ ਛੋਟੀ ਜਿਹੀ ਲਾਈ ਆ ਜਿੱਪ, ਬਾਹਾਂ ਪਲੇਨ ਰੱਖ ਕੇ ਬਾਹਾਂ ਤੇ ਲਾਤੀ ਸੀਗੀ ਲੈਸ। ਇਹਦੇ ਨਾਲ ਰੱਖਿਆ ਆਪਾਂ ਨੇ ਆਹ ਵਾਲਾ ਪਲਾਜੋ, ਪਜਾਮਾ ਤਿਆਰ ਕਰਤਾ ਪਲਾਜੋ ਸਿੰਪਲੀ, ਕਿਉਂਕਿ ਬੱਚਾ ਛੋਟਾ ਹੀ ਹੈਗਾ, ਇਦਾਂ ਦੀ ਪਲਾਜੋ ਫਿਰ ਠੀਕ ਲੱਗਦੇ ਨੇ। ਇੱਕ ਆਪਾਂ ਛੋਟਾ ਜਿਹਾ ਆਪਾਂ ਨੇ ਇਹਦੇ ਨਾਲ ਦੁਪੱਟਾ ਰੈਡੀ ਕਰਤਾ, ਜਿਵੇਂ ਬੱਚੇ ਨੇ ਕਿਸੇ ਪ੍ਰੋਗਰਾਮ ਤੇ ਪਾਉਣਾ ਹੁੰਦਾ ਸੂਟ। ਆਹ ਵਾਲਾ ਦੁਪੱਟਾ ਆਪਾਂ ਨੇ ਰੈਡੀ ਕਰਤਾ, ਆਹ ਵਾਲਾ ਪਲਾਜੋ ਤੇ ਆਹ ਵਾਲੀ ਹੈਗੀ ਆ ਦੀ ਸ਼ਰਟ। ਇੱਕ ਇਹਦੇ ਵਿੱਚ ਹੀ ਹੈਗੀ ਆ ਆਪਣੇ ਕੋਲੇ ਫਰੋਕ, ਆਹ ਵਾਲੀ ਫਰੋਕ ਰੈਡੀ ਕੀਤੀ ਆ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ।
ਇੱਕ ਆ ਛੋਟਾ ਜਿਹਾ ਫਲਾਰ ਲਾ ਕੇ ਡਿਜ਼ਾਈਨ ਦਿੱਤਾ ਇਹਨੂੰ ਇਦਾਂ ਦਾ, ਚੈੱਕ ਕਰ ਸਕਦੇ ਹੋ। ਤੇ ਬੈਕ ਤੇ ਲਾਤੀ ਛੋਟੀ ਜਿਹੀ ਜਿੱਪ, ਕਿਉਂ ਜਿੱਪ ਤੋਂ ਬਿਨਾਂ ਫਿਰ ਬੱਚੇ ਦਾ ਨਾ ਜਿਹੜਾ ਨੈਕ ਆ ਉਹ ਪਰਫੈਕਟ ਨਹੀਂ ਆਉਂਦਾ ਹੈਗਾ। ਜਿੱਪ ਲਾਉਣੀ ਹੀ ਪੈਂਦੀ ਆ, ਨੈਕ ਛੋਟਾ ਰੱਖਣਾ ਹੁੰਦਾਗਾ। ਜਿੱਪ ਥੋੜੀ ਜਿਹੀ ਆਪਾਂ ਓਪਨ ਕਰਕੇ ਬੱਚੇ ਦਾ ਸਿਰ ਆ ਜਿਹੜਾ ਆਰਾਮ ਨਾਲ ਪੈ ਜਾਂਦਾ। ਚਲੋ ਜੀ, ਇਹ ਸੀ ਅੱਜ ਵਾਲੇ ਆਪਾਂ ਪੀਸ ਜਿਹੜੇ ਤੁਹਾਨੂੰ ਦਿਖਾਏ ਨੇ, ਕੋਟੀਆਂ, ਸਵੈਟਰ, ਜੈਕਟ। ਇਹਨਾਂ ਦੇ ਵਿੱਚੋਂ ਆਪਣੇ ਕੋਲੇ ਸੇਲ ਲਈ ਨਹੀਂ ਹੈਗੇ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਬੁਣਤੀ ਸਿਲੈਕਟ ਕਰਕੇ ਤੁਸੀਂ ਆਪਣੀ ਮਨਪਸੰਦ ਦਾ ਪੀਸ ਸਾਨੂੰ ਤਿਆਰ ਕਰਵਾਉਣ ਲਈ ਦੇ ਸਕਦੇ ਹੋਗੇ ਤੇ ਆਪਣੀ ਪਸੰਦੀਦਾ ਪੀਸ ਤਿਆਰ ਕਰਵਾ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ।